ਬੁੱਤ ਬਾਬਾ ਸਾਹਿਬ ਜੀ ਦਾ ਕੋਠੀ ਉੱਤੇ ਲਾਇਆ ਏ, ਗੁਰਮੇਲ ਮਹੇ ਨੇ ਸ਼ੌਂਕ ਆਪਣਾ ਪੁਗਾਇਆ ਏ। ਸਾਥੀਓ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਆਪਣੇ ਸ਼੍ਰੀ ਗੁਰੂ ਰਵਿਦਾਸ ਰਵਿਦਾਸੀਆ ਕੌਮ ਦੇ ਜਿਹੜੇ ਨਿਧੜਕ ਯੋਧੇ ਸਾਡੇ ਪ੍ਰੋਡਿਊਸਰ ਗੁਰਮੇਲ ਮਹੇ ਸਾਹਿਬ ਜੀ, ਡਾਇਰੈਕਟਰ ਜੋਗਿੰਦਰ ਲਹਿਰੀ ਅਤੇ ਸੋਢੀ ਤਾਰਕ ਮਹਿਤਾ, ਕਹਾਣੀਕਾਰ ਸੋਢੀ ਤਾਰਕ ਮਹਿਤਾ, ਫਿਲਮ ਚਮਾਰ ਸਾਹਿਬ ਦੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਸਿੱਖਿਆਵਾਂ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੇ ਸਿਧਾਂਤਾਂ ਦੇ ਆਧਾਰ ਉੱਤੇ ਬਣੀ ਫਿਲਮ ਚਮਾਰ ਸਾਹਿਬ ਦੋ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ ਸਾਰਿਆਂ ਨੇ, ਤਾਂ ਕਿ ਚਮਾਰ ਸਾਹਿਬ ਦੋ ਤੋਂ ਬਾਅਦ ਜਿਹੜੇ ਸਾਡੇ ਡਾਇਰੈਕਟਰ ਗੁਰਮੇਲ ਮਹੇ ਜੀ ਤੇ ਸੋਢੀ ਤਾਰਕ ਮਹਿਤਾ ਜੀ ਅਤੇ ਹੋਰ ਵੀ ਜਿੰਨੇ ਕਲਾਕਾਰ ਨੇ ਸਾਡੇ ਇਸ ਫਿਲਮ ਦੇ, ਔਰ ਉਹਨਾਂ ਦਾ ਜਿਹੜਾ ਹੌਸਲਾ ਹੋਰ ਵਧੇ, ਤਾਂ ਕਿ ਇਸ ਤੋਂ ਅੱਗੇ ਵੀ ਹੋਰ ਵਧੀਆ ਤੋਂ ਵਧੀਆ ਕਹਾਣੀਆਂ, ਜਾਣੀ ਕਿ ਆਪਣੀ ਕੌਮ ਦੇ ਉੱਪਰ ਵਧੀਆ ਤੋਂ ਵਧੀਆ ਫਿਲਮਾਂ ਬਣਨ। ਅੱਗੇ ਵੀ ਵੈਸੇ ਬਣੀਆਂ, ਪਰ ਆ ਚਮਾਰ ਸਾਹਿਬ ਦਾ ਇੱਕ ਪਹਿਲਾ ਭਾਗ ਵੀ ਆਇਆ ਸੀਗਾ, ਬਹੁਤ ਹੀ ਵਧੀਆ। ਸੋ ਆ ਜਿਹੜੀ ਚਮਾਰ ਸਾਹਿਬ ਦੋ ਆ ਰਹੀ ਹੈ, ਸੋ ਮੇਰੇ ਵੀਰ ਗੁਰਮੇਲ ਮਹੇ ਜੀ ਜਾਣੀ ਕਿ ਕੋਈ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹਨ। ਸੋ ਮੈਂ ਉਹਨਾਂ ਦਾ ਆਪਣੇ ਇੱਕ ਗੀਤ ਦੇ ਵਿੱਚ ਵੀ ਜ਼ਿਕਰ ਕੀਤਾ ਸੀਗਾ ਕਿ ਬੁੱਤ ਬਾਬਾ ਸਾਹਿਬ ਜੀ ਦਾ ਕੋਠੇ ਉੱਤੇ ਲਾਇਆ ਏ। ਸ਼ੌਕ ਜਿਹੜਾ ਸੀਗਾ ਇਹਨਾਂ ਨੇ ਆਪਣਾ ਪੁਗਾਇਆ ਸੀਗਾ, ਆਪਣਾ ਜਿਹੜਾ ਕੋਠੀ ਦੇ ਉੱਪਰ ਆਪਣਾ ਬੁੱਤ ਬਾਬਾ ਸਾਹਿਬ ਦਾ ਲਾ ਕੇ ਆਪਣਾ ਕੌਮ ਨੂੰ ਦੱਸਿਆ ਕਿ ਅਸੀਂ ਵੀ ਆਪਣੇ ਸਮਾਜ ਦੇ ਰਹਿਬਰਾਂ ਨੂੰ, ਸਮਾਜ ਦੇ ਜਿਹੜੇ ਸਾਨੂੰ ਬਹੁਤ ਵਧੀਆ ਸੇਧ ਦੇ ਕੇ ਗਏ ਆ ਸਾਡੇ ਰਹਿਬਰ, ਤੇ ਅਸੀਂ ਵੀ ਉਹਨਾਂ ਦੀ ਜਿਹੜੀ ਸੋਚ ਆ ਉਹ ਗਾਹਾਂ ਤੋਂ ਗਾਹਾਂ ਸਾਡੇ ਗੁਰਮੇਲ ਮਹੇ ਅਤੇ ਹੋਰ ਵੀ ਜਿੰਨੇ ਕੌਮ ਦੇ ਸਿਰ ਕੱਢ ਆਗੂ ਤੇ ਨਿਧੜਕ ਆਗੂ ਨੇ, ਉਹ ਸਭ ਤੋਂ ਵਧੀਆ ਤੋਂ ਵਧੀਆ ਸੋਚ ਔਰ ਵਧੀਆ ਤੋਂ ਵਧੀਆ ਚੀਜ਼ਾਂ ਅੱਗੇ ਤੋਂ ਅੱਗੇ ਲੈ ਕੇ ਆ ਰਹੇ ਨੇ। ਸੋ ਸਾਡੀ ਜਿਹੜੀ ਕੌਮ ਹੈ ਹੁਣ ਤਰੱਕੀਆਂ ਕਰ ਰਹੀ ਹੈ। ਸੋ ਸਭ ਬਾਬਾ ਸਾਹਿਬ ਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਹੀ ਕਿਰਪਾ ਹੈ। ਸੋ ਸਾਡੇ ਰਹਿਬਰਾਂ ਦਾ, ਸਾਡਾ ਸਾਡੇ ਜਿਹੜੇ ਰਹਿਬਰ ਹੈ, ਸਾਡਾ ਮਾਣ ਹੈ, ਸਾਡਾ ਸਤਿਕਾਰ ਹੈ। ਸੋ ਅਸੀਂ ਉਹਨਾਂ ਦੇ ਹੀ ਸਿਧਾਂਤਾਂ ਤੇ ਚੱਲ ਕੇ, ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਅਸੀਂ ਹੋਰ ਵੀ ਸਮਾਜ ਨੂੰ ਵਧੀਆ ਤੇ ਚੰਗੀਆਂ ਸੇਧ ਦੇਣ ਵਾਲੀਆਂ ਇਹ ਫਿਲਮਾਂ ਔਰ ਗੀਤ ਅੱਗੇ ਤੋਂ ਵੀ ਦੇਵਾਂਗੇ। ਸੋ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।